ਬਹੁਤ ਮਿਹਰਬਾਨੀ ਬਾਈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ। ਚਾਲੀ ਸਾਲ ਪਹਿਲਾਂ ਸੀ ਤੂੰ ਜਦੋਂ ਮਟਿਆਰ, ਕਿੰਨਾ ਗੂੜਾ ਆਪਣਾ ਸੀ ਦੋਹਾਂ ਦਾ ਪਿਆਰ। ਚਾਲੀ ਸਾਲ ਪਹਿਲਾਂ ਸੀ ਤੂੰ ਜਦੋਂ ਮਟਿਆਰ, ਕਿੰਨਾ ਗੂੜਾ ਆਪਣਾ ਸੀ ਦੋਹਾਂ ਦਾ ਪਿਆਰ। ਚਾਲੀ ਸਾਲ ਪਹਿਲਾਂ ਸੀ ਤੂੰ ਜਦੋਂ ਮਟਿਆਰ, ਕਿੰਨਾ ਗੂੜਾ ਆਪਣਾ ਸੀ ਦੋਹਾਂ ਦਾ ਪਿਆਰ।
ਪਹਿਲਾਂ ਵਾਲੀ ਗੱਲ ਬੋਲ ਫੇਰ ਇੱਕ ਵਾਰ, ਅੱਜ ਵੀ ਮੈਂ ਤੇਰਾ ਉਹਨਾਂ ਕਰਾਂ ਸਤਿਕਾਰ।
ਕਾਰ ਨੂੰ ਕਿ ਸਿਰ ਉੱਤੇ ਚੱਕਣਾ,
ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੌ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੌ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ।
ਚਾਲੀ ਸਾਲ ਪਹਿਲਾਂ ਸੀ ਤੂੰ ਜਦੋਂ ਮਟਿਆਰ, ਕਿੰਨਾ ਗੂੜਾ ਆਪਣਾ ਸੀ ਦੋਹਾਂ ਦਾ ਪਿਆਰ। ਚਾਲੀ ਸਾਲ ਪਹਿਲਾਂ ਸੀ ਤੂੰ ਜਦੋਂ ਮਟਿਆਰ, ਕਿੰਨਾ ਗੂੜਾ ਆਪਣਾ ਸੀ ਦੋਹਾਂ ਦਾ ਪਿਆਰ।
ਪਹਿਲਾਂ ਵਾਲੀ ਗੱਲ ਬੋਲ ਫੇਰ ਇੱਕ ਵਾਰ, ਅੱਜ ਵੀ ਮੈਂ ਤੇਰਾ ਉਹਨਾਂ ਕਰਾਂ ਸਤਿਕਾਰ।
ਸਤਕਾਰ ਨੂੰ ਕਿ ਸਿਰ ਉੱਤੇ ਚੱਕਣਾ,
ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੌ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੌ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ।
ਪਾਣੀ ਗੰਗਾ ਦਾ ਗੰਗੋਤਰੀ ਨੂੰ ਵਗ ਗਿਆ, ਸ਼ੇਰ ਬੁੜਾ ਹੋ ਕੇ ਘਾਹ ਖਾਣ ਲੱਗ ਗਿਆ। ਪਾਣੀ ਗੰਗਾ ਦਾ ਗੰਗੋਤਰੀ ਨੂੰ ਵਗ ਗਿਆ, ਸ਼ੇਰ ਬੁੜਾ ਹੋ ਕੇ ਘਾਹ ਖਾਣ ਲੱਗ ਗਿਆ।
ਕਿਹੜੀ ਗੱਲੋਂ ਕੋੜੇ ਫਿੱਕੇ ਬੋਲਦਾ ਏ ਬੋ, ਟੌਰ ਨਾਲ ਰਹਿਣਾ ਦੱਸ ਕੀ ਨੀ ਤੇਰੇ ਕੋਲ।
ਮੇਰੀ ਟੌਰ ਦੀ ਤੂੰ ਵੱਢ ਦਿੱਤੀ ਜਖਣਾ,
ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੌ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੌ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ।
ਪੁੱਤ ਪੋਤੀਆਂ ਨਾਲ ਚਿੱਤ ਪਰਚਾਉਣੀ ਐ, ਨੂੰਹਾਂ ਪੁੱਤਾਂ ਤੇ ਤੂੰ ਹੁਕਮ ਚਲਾਉਣੀ ਐ। ਪੁੱਤ ਪੋਤੀਆਂ ਨਾਲ ਚਿੱਤ ਪਰਚਾਉਣੀ ਐ, ਨੂੰਹਾਂ ਪੁੱਤਾਂ ਤੇ ਤੂੰ ਹੁਕਮ ਚਲਾਉਣੀ ਐ।
ਕਦ ਗੁੱਸੇ ਹੋਵੇ ਮੇਰਾ ਸੰਧੂ ਸਰਦਾਰ, ਤੇਰੇ ਹੁਕਮਾਂ 'ਚ ਚੱਲੇ ਸਾਰਾ ਪਰਿਵਾਰ।
ਮੇਰੀ ਸਾਰ ਨਾ ਲਵੇਂ ਤੂੰ ਛੱਡ ਸੱਖਣਾ,
ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੌ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੌ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ।
ਮੰਜਾ ਡੰਗਰਾਂ ਦੇ ਵਾੜੇ ਮੇਰਾ ਡਾਹਤਾ, ਯੱਬ ਆਪਣੇ ਤਾਂ ਵੱਲੋਂ ਤੂੰ ਮਕਾਤਾ। ਮੰਜਾ ਡੰਗਰਾਂ ਦੇ ਵਾੜੇ ਮੇਰਾ ਡਾਹਤਾ, ਯੱਬ ਆਪਣੇ ਤਾਂ ਵੱਲੋਂ ਤੂੰ ਮਕਾਤਾ।
ਨੋਹਾਂ ਨੇ ਚਲਾਕ ਪੁੱਤ ਕੰਮ ਧੰਦੇ ਵਾਲੇ, ਜ਼ਿੰਮੇਵਾਰੀ ਘਰ ਦੀ ਸੰਭਾਲਣੀ ਪਊ ਹਾਲੇ।
ਤੇਰੇ ਜਿਉਂਦੀ ਤੋਰਨ ਦੇ ਪਾ ਪੈ ਗਿਆ ਕੱਟਣਾ।
ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੋਹਾਂ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੋਹਾਂ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ।
ਮੰਜਾ ਡੰਗਰਾਂ ਦੇ ਵਾੜੇ ਮੇਰਾ ਡਾਹਤਾ, ਯੱਬ ਆਪਣੇ ਤਾਂ ਵੱਲੋਂ ਤੂੰ ਮਕਾਤਾ। ਮੰਜਾ ਡੰਗਰਾਂ ਦੇ ਵਾੜੇ ਮੇਰਾ ਡਾਹਤਾ, ਯੱਬ ਆਪਣੇ ਤਾਂ ਵੱਲੋਂ ਤੂੰ ਮਕਾਤਾ।
ਨੋਹਾਂ ਨੇ ਚਲਾਕ ਪੁੱਤ ਕੰਮ ਧੰਦੇ ਵਾਲੇ, ਜ਼ਿੰਮੇਵਾਰੀ ਘਰ ਦੀ ਸੰਭਾਲਣੀ ਪਊ ਹਾਲੇ।
ਤੇਰੇ ਜਿਉਂਦੀ ਤੋਰਨ ਦੇ ਪਾ ਪੈ ਗਿਆ ਕੱਟਣਾ।
ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੋਹਾਂ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੋਹਾਂ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ।
ਕੱਲਾ ਸੁੱਖਣ ਵਾਲੇ ਚ ਕੋਈ ਰੋਵੇ ਨਾ, ਰੱਬਾ ਮੇਰੇ ਵਾਂਗੂ ਕਿਸੇ ਨਾਲ ਹੋਵੇ ਨਾ। ਕੱਲਾ ਸੁੱਖਣ ਵਾਲੇ ਚ ਕੋਈ ਰੋਵੇ ਨਾ, ਰੱਬਾ ਮੇਰੇ ਵਾਂਗੂ ਕਿਸੇ ਨਾਲ ਹੋਵੇ ਨਾ।
ਰੋਣਾ ਕਾਹਤੋਂ ਸੁੱਖੀ ਸਾਂਦੀ ਹੱਸ ਕੇ ਵਿਖਾ, ਤੇਰੇ ਕਦਮਾਂ 'ਚ ਦੇਵਾਂ ਜਿੰਦ ਜਾਨ ਡਾ।
ਡੁੱਲੇ ਬੇਰਾਂ ਨੂੰ ਸੰਭਾਲ ਮਾਂ ਦੇ ਮੱਖਣਾ।
ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੋਹਾਂ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੋਹਾਂ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ, ਨੋਹਾਂ ਧੀਆਂ ਦਾ ਖਿਆਲ ਪੈਂਦਾ ਰੱਖਣਾ। ਤੂੰ ਹੌਲੀ ਹੌਲੀ ਬੋਲ ਚੰਨ ਵੇ।
ਸਾਡੇ ਬਹੁਤ ਸਾਰੇ ਸੱਜਣਾ ਮਿੱਤਰਾਂ ਵੱਲੋਂ ਬਹੁਤ ਸਾਰਾ ਇਨਾਮ ਆਇਆ। ਜਿੰਨੇ ਵੀ ਸੱਜਣ ਮੇਰੇ ਕੈਮਰਾਮੈਨ ਵੀਰ ਲਾਈਵ ਹੈ ਜਿਹੜਾ ਦੁਨੀਆ ਭਰ ਚ ਟੈਲੀਕਾਸਟ ਕਰ ਰਹੇ ਆ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ।
ਹਾਂ, ਇਹ ਸਾਡੇ ਬਹੁਤ ਮਿਹਰਬਾਨੀ। ਇਹ ਸਾਡੇ ਬਲਵੀਰ ਸਿੰਘ ਜੀ ਲੋਹਗੜ੍ਹ ਤੋਂ ਆਰਟਿਸਟ ਹੈ, ਬਹੁਤ ਅੱਛੇ ਫੋਟੋ ਬਣਾਉਂਦੇ ਆ, ਹੱਥ ਨਾਲ ਬਣਾਉਂਦੇ ਆ, ਆਪਦੀ ਪੇਂਟਿੰਗ ਕਰਦੇ ਆ। ਇਹਨਾਂ ਦਾ ਮੈਨੂੰ ਫੋਨ ਆਇਆ ਸੀ ਕੱਲ ਕਿ ਅਸੀਂ ਤੁਹਾਨੂੰ ਉੱਥੇ ਮਿਲਣਾ ਮੇਲੇ ਤੇ। ਇਹ ਬਾਪੂ ਜੀ ਦੀ ਫੋਟੋ ਬਣਾ ਕੇ ਲਿਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਸਰਦਾਰ ਬਲਵੀਰ ਸਿੰਘ ਜੀ ਲੋਹਗੜ੍ਹ ਦੀ, ਜਿਨ੍ਹਾਂ ਨੇ ਸਾਡਾ ਮਾਣ ਕੀਤਾ। ਧੰਨਵਾਦ।
ਰਸ਼ਪਾਲ ਕਾਲੜ।